ਦੇਖੋ ਜੀ, ਸਾਰੇ ਜਿੰਨੇ ਤੁਹਾਨੂੰ ਬਾਈ ਘਰ ਦਿਖਾ ਰਹੇ ਆ, ਸਾਰੇ ਦਿਹਾੜੀਦਾਰ ਬੰਦੇ ਨੇ, ਮਜ਼ਦੂਰ ਬੰਦੇ ਨੇ, ਗਰੀਬ ਪਰਿਵਾਰ ਨੇ ਸਾਰੇ ਜਿੰਨੇ ਵੀ ਨੇ। ਆ ਪਈਆਂ ਨੇ ਇੱਟਾਂ ਉੱਟਾਂ ਸਾਈਡ ਤੇ ਲਾਈਆਂ ਡਿੱਗੀਆਂ ਹੋਈਆਂ। ਓਹੋ।
ਹੁਣ ਬਾਈ ਸੰਸਰਤ ਹਾਂ ਹੋਰ ਹੁਣ ਜੇ ਸਾਡਾ ਨੁਕਸਾਨ ਹੀ ਇੰਨਾ ਹੋ ਗਿਆ ਬਈ।
ਵੀ ਆਪਣੇ ਪਿੰਡ ਦੇ ਫੇਰ ਵੀ ਮੁੱਖ ਮੰਤਰੀ ਨੇਗੇ, ਵੀ ਉਹਨਾਂ ਤੋਂ ਆਪਾਂ ਇਹੀ ਮੰਗ ਕਰਦੇ ਹਾਂ ਜੀ, ਵੀ ਆਪਾਂ ਮਸਾਂ ਹਨਾ ਪੰਜੀ ਪੰਜੀ ਜੋੜ ਕੇ ਕਮਰੇ ਜਾਂ ਘਰ ਬਣਾਉਣੇ ਆਗੇ।
ਹੋਰ ਆਹ ਦੇਖ ਲੈ, ਬੋਰੀਆਂ ਵੀ ਮਜੁਕਰੀ ਭਰੀਆਂ ਪਈਆਂ ਨੇ, ਦੇਖ ਲਓ।
ਦਿਹਾੜੀਦਾਰ ਬੰਦੇ ਨੇ ਮਸਾਂ ਹਨਾ ਸਾਲ 'ਚ ਇੱਕ ਵਾਰ ਘਰ ਪੈਂਦਾ।
ਹੋਰ ਹੁਣ
ਡਰਦੇ ਮਾਰੋਂ ਕਿਤੇ ਉੱਪਰ ਨਾ ਡਿੱਗ ਜੇ, ਬਹੁਤ ਜ਼ਿਆਦਾ ਨੁਕਸਾਨ ਆ। ਤੁਸੀਂ ਦੇਖੋ, ਆਹ ਇੱਟਾਂ ਪਈਆਂ ਨੇ ਕੰਧ ਦੀਆਂ ਸਾਰੀਆਂ।
ਕਮਾਉਣ ਵਾਲਾ ਵੀ ਇੱਕ ਬੰਦਾ ਹੀ ਆ
ਕਮਾਉਣ ਵਾਲਾ ਇੱਕ ਬੰਦਾ ਬਾਈ, ਉਹਨੂੰ ਵੀ ਉਹਨੂੰ ਵੀ ਅਧਰੰਗ ਹੋ ਗਿਆ, ਉਹ ਵੀ ਮੰਜੇ ਤੇ ਪੈ ਗਿਆ ਵਿਚਾਰਾ।
ਮਦਦ ਮਿਲਣੀ ਚਾਹੀਦੀ ਆ
ਇਹੀ ਕਰਦੇ ਆਂ ਵੀ ਸਾਰਾ ਕੁਝ ਸਾਡਾ ਡਿੱਗ ਗਿਆ, ਫਰਸ਼ਾਂ ਫੁਰਸ਼ਾਂ ਬੈਠ ਗਈਆਂ।
ਸਾਰਾ ਫਰਸ਼ ਡਿੱਗਿਆ ਪਿਆ ਗਾ ਜੀ, ਦਸ ਦਿਨ ਹੋ ਗਏ ਜੀ।
ਇਹੀ ਬਸ ਉਹ ਕਰਦੇ ਆ ਵੀ ਸਾਡੀ ਸਹਾਇਤਾ ਹੋਣੀ ਚਾਹੀਦੀ ਹੈਗੀ।
ਵੀ ਇਹ ਦਸ ਦਿਨ ਹੋ ਗਏ ਬਈ ਘਰ ਛੱਡੀ ਬੈਠੇ ਨੇ।
ਕੋਈ ਬਾਲਾ ਨਹੀਂ, ਜਿੰਨਾ ਕੁ ਨੁਕਸਾਨ ਹੋਇਆ ਉਨੇ ਕੀ ਬੇਸ਼ੱਕ ਉਨੀ ਕੀ ਮਦਦ ਹੋ ਜੇ ਬਾਈ।
ਹਾਂ, ਬਸ ਸਾਡੀ ਉਨੀ ਕੁ ਸਹਾਇਤਾ ਹੋਣੀ ਚਾਹੀਦੀ, ਕੁਛ ਜ਼ਿਆਦਾ ਵੀ ਨਹੀਂ ਮੰਗਦੇ ਹੈਗੇ ਗੇ।
ਕੋਈ ਐ ਨਹੀਂ ਕਹਿੰਦੇ ਵੀ ਅਸੀਂ ਵੀ ਸਾਰਾ ਘਰ ਹੀ ਪਾ ਕੇ ਕੰਧ ਨੂੰ ਸਪੋਰਟ ਦਿੱਤੀ ਹੋਈ ਹੈ ਜੀ। ਦੇਖੋ, ਬਾਲੇ ਲਾ ਕੇ ਤੇ ਕਿਤੇ ਖੜ ਕੇ ਦੋ ਕੁ ਤੋਂ ਬਾਅਦ ਤਾਂ ਇਹ ਵੀ ਬਈ ਪਾੜ ਸਕਦੀ ਹੈ ਨਾ। ਆ ਦੇਖ ਲਓ। ਹਾਂਜੀ ਭਾਈ, ਸਤਿ ਸ੍ਰੀ ਅਕਾਲ ਜੀ। ਅਸੀਂ ਆਪਣੇ ਪਿੰਡ ਸਤੌਜ ਦੇ ਵਿੱਚ ਖੜੇ ਆ, ਜਿਹੜਾ ਕਿ ਮੀਂਹ ਦਾ ਪਾਣੀ ਆਇਆ ਸੀਗਾ, ਹੜ੍ਹਾਂ ਦਾ ਪਾਣੀ ਆਇਆ ਸੀਗਾ। ਉਹ ਜਿਹੜੇ ਗਰੀਬ ਪਰਿਵਾਰ ਸੀ, ਉਹਨਾਂ ਦੇ ਬਹੁਤ ਜਾਣਿਆਂ ਦੇ ਮਤਲਬ ਕਿ ਘਰ ਬੈਠ ਗਏ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਆ ਤੁਸੀਂ ਦੇਖ ਸਕਦੇ ਹੋ, ਇੱਧਰ ਕੈਮਰਾਮੈਨ ਨੂੰ ਕਹੂੰਗਾ ਦਿਖਾਈ ਬਾਈ। ਆਹ ਦੇਖੋ, ਸਾਰੇ ਫਰਸ਼ ਫੁਰਸ਼ ਬੈਠ ਕੇ, ਕੰਧਾਂ ਬੈਠ ਗਈਆਂ, ਦੇਖ ਸਕਦੇ ਹੋ ਜੀ ਤੁਸੀਂ। ਇਹ ਇਕੱਲਾ ਘਰ ਨਹੀਂ ਜੀ, ਬਹੁਤ ਘਰ ਨੇ, ਤੁਹਾਨੂੰ ਅੱਗੇ ਵੀ ਹੋਰ ਦਿਖਾਉਣੇ ਆ। ਇਹ ਪਹਿਲਾ ਘਰ ਹੋ ਗਿਆ ਜੀ, ਅੱਗੇ ਤੁਹਾਨੂੰ ਹੋਰ ਦਿਖਾਉਣੇ ਆ ਜੀ। ਇੱਧਰਲੇ ਕਮਰੇ 'ਚ ਵੀ ਦਿਖਾ ਦੇ ਬਾਈ।
ਸਾਰੇ ਦਿਹਾੜੀ ਕਰਦੇ ਨੇ, ਸਾਰਿਆਂ ਨੂੰ ਪਤਾ ਹੀ ਆ ਵੀ ਘਰ ਕਿਵੇਂ ਬਣਦਾ।
ਹੋਰ ਤੇ ਸਾਰੇ ਬੈਠ ਗਏ ਬਈ ਕਰਕੇ ਪੇਟੀ ਚ ਵਿਚਾਲੇ ਕਰਨੀ।
ਆਪਾਂ ਜੀ ਸਾਰੀ ਜ਼ਿੰਦਗੀ ਦੇ ਵਿੱਚ ਇੱਕ ਘਰ ਬਣਾ ਸਕਦੇ ਆ ਮਸਾਂ, ਜ਼ਿਮੀਂਦਾਰਾਂ ਤੋਂ, ਜ਼ਮੀਨ ਵਾਲਿਆਂ ਤੋਂ ਵੀ ਘਰ ਮਸਾਂ ਬਣਦੇ ਨੇ, ਦਿਹਾੜੀਦਾਰ ਬੰਦੇ ਨੇ ਇਹਨਾਂ ਦੇ। ਦੇਖੋ, ਆ ਤੁਸੀਂ ਦੇਖ ਸਕਦੇ ਹੋ, ਇੱਧਰ ਦਿਖਾ ਦੇ ਬਾਈ ਕਿੰਨਾ ਨੁਕਸਾਨ ਹੋ ਗਿਆ।
ਪਾਣੀ ਤਾਂ ਹਜੇ ਵੀ ਨਹੀਂ ਨਿਕਲ ਰਿਹਾ ਬਈ, ਸਾਡੇ ਤਾਂ ਪਿੱਛੇ ਪਾਣੀ ਖੜਾ ਹਲੇ ਵੀ, ਲੱਕ ਲੱਕ ਪਾਣੀ ਕੱਲ ਸੀਗਾ।
ਇੱਧਰ ਮਾਤਾ ਦੀ ਵੀਡੀਓ ਬਣਾ ਲਾ।
ਤੇ ਜਦੋਂ ਅਸੀਂ ਆਏ ਤਿੰਨ ਚਾਰ ਦਿਨਾਂ ਬਾਅਦ, ਫੇਰ ਅਸੀਂ ਸਮਾਨ ਲਿਸਕਾਇਆ।
ਠੀਕ ਹੈ ਜੀ, ਠੀਕ ਹੈ,
ਹਾਂ, ਤੇ ਉਹ ਮੁੰਡੇ ਕੀ ਕਹਿੰਦਾ ਵਿਚਾਰਾ, ਕੀ ਕਹਿੰਦਾ, ਉੱਧਰ ਪੈਂਦੇ ਰਹੇ, ਅਸੀਂ ਪਾਣੀ ਚ ਆਉਂਦੇ ਰਹੇ ਮਾੜਾ ਮੋਟਾ ਤਾਂ ਦੇਖ ਕੇ ਜਾਂਦੇ ਰਹੇ।
ਚਲੋ। ਆ ਦੇਖੋ ਜੀ, ਖੇਤਾਂ 'ਚ ਪਾਣੀ ਹਜੇ ਵੀ ਇੰਨਾ ਇੰਨਾ ਖੜਾ ਹੈ, ਤੁਸੀਂ ਦੇਖ ਸਕਦੇ ਹੋ ਹਜੇ ਵੀ। ਆ ਦੇਖੋ, ਘਰਾਂ ਦੇ ਕੋਲ ਨਾ ਪਾਣੀ ਦੇਖੋ, ਹਜੇ ਵੀ ਕਿੰਨਾ ਕਿੰਨਾ ਪਾਣੀ ਖੜਾ ਹੈ ਜੀ, ਹਜੇ ਵੀ ਕੋਈ ਤਵਾਰੀ ਨਹੀਂ ਹੈਗੀ।
ਆਹ ਦੇਖੋ ਜੀ, ਹੁਣ ਆਪਾਂ ਆ ਗਏ ਜੀ ਅੱਗੇ ਦੂਸਰੇ ਘਰ ਦੇ ਵਿੱਚ। ਦੇਖੋ ਤੁਸੀਂ, ਦੇਖੋ ਕੰਧਾਂ ਕਿਹੜੇ ਹਿਸਾਬ ਨਾਲ ਪਾਣੀ ਕਰਕੇ ਪਾੜ ਗਈਆਂ ਸਾਰੀਆਂ। ਤੁਸੀਂ ਦੇਖ ਸਕਦੇ ਹੋ ਸਾਰਾ ਸਮਾਨ ਬਾਹਰੇ ਕੱਢਿਆ ਪਿਆ। ਦੇਖੋ ਜੀ, ਕਮਰਾ ਵੀ ਇੱਕ ਹੈ ਜੀ, ਇੱਕੋ ਹੀ ਕਮਰੇ 'ਚ ਰਹਿੰਦੇ ਨੇ। ਤੇ ਦੇਖੋ ਜੀ, ਆਹ ਦੇਖੋ
ਸਾਰੀ ਕੰਧ ਬਹਿ ਗਈ ਬਈ।
ਕੰਧ ਨੂੰ ਸਪੋਰਟ ਦਿੱਤੀ ਹੋਈ ਹੈ ਜੀ, ਦੇਖੋ ਬਾਲੇ ਲਾ ਕੇ ਵੀ ਜੇ ਕਿਤੇ ਖੜ ਜੇ, ਪਰ ਧੁੱਪ ਤੋਂ ਬਾਅਦ ਤਾਂ ਇਹ ਵੀ ਬਈ ਪਾੜ ਸਕਦੀ ਹੈ ਕੰਧ। ਆਹ ਦੇਖੋ ਤੁਸੀਂ ਤਸਵੀਰਾਂ ਦੇਖੋ, ਬਹੁਤ ਗਰੀਬ ਮਾਰ ਹੋ ਗਈ ਬਾਈ। ਦਿਹਾੜੀਦਾਰ ਬੰਦੇ ਨੇ, ਜ਼ਿਮੀਂਦਾਰ ਨੂੰ ਵੀ ਘਰ ਪਾਉਣਾ ਔਖਾ ਹੋ ਜਾਂਦਾ। ਅਸੀਂ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਜਾਂ ਲੀਡਰਾਂ ਨੂੰ, ਕੋਈ ਵੀ ਬਾਈ ਬਾਂਹ ਫੜ ਸਕਦਾ ਤਾਂ ਜਿੰਨੀ ਹੋ ਸਕੇ ਇਹਨਾਂ ਦੀ ਹੈਲਪ ਜ਼ਰੂਰ ਕਰੋ ਬਾਈ ਬਣ ਕੇ।
ਇਹਦਾ ਸਮਾਨ ਸਮੂਨ ਕੱਢ ਕੇ ਬਈ ਇੱਥੇ ਵੀ ਸਾਈ ਧਰਿਆ ਪਿਆ।
ਇਹ ਪਰਿਵਾਰ ਬਾਈ ਘਰ ਛੱਡ ਕੇ ਵੀ ਚਲਾ ਗਿਆ, ਡਰਦੇ ਮਾਰੋਂ ਕਿਤੇ ਉੱਪਰ ਨਾ ਡਿੱਗ ਜੇ। ਬਹੁਤ ਜ਼ਿਆਦਾ ਨੁਕਸਾਨ ਆ, ਤੁਸੀਂ ਦੇਖੋ ਆਹ ਇੱਟਾਂ ਪਈਆਂ ਨੇ ਕੰਧ ਦੀਆਂ ਸਾਰੀਆਂ।
ਕਮਾਉਣ ਵਾਲਾ ਵੀ ਇੱਕ ਬੰਦਾ ਹੀ ਆ
ਕਮਾਉਣ ਵਾਲਾ ਇੱਕ ਬੰਦਾ ਬਾਈ, ਉਹਨੂੰ ਵੀ ਉਹਨੂੰ ਵੀ ਅਧਰੰਗ ਹੋ ਗਿਆ, ਉਹ ਵੀ ਮੰਜੇ ਤੇ ਪੈ ਗਿਆ ਵਿਚਾਰਾ।
ਇਹਦਾ, ਬਿਮਾਰ ਹੈਗਾ, ਉਹ ਵੀ ਮੰਜੇ ਤੇ ਪਿਆ ਤੇ।
ਦੇਖੋ
ਇਧਰਲਾ ਕਮਰਾ ਜਮਾ ਪੜਤਾ ਹੋਇਆ, ਕਹਿੰਦੇ ਵੀ ਹੁਣ ਹੈ ਨਹੀਂ, ਜਿੰਦਾ ਲੱਗਿਆ ਹੋਇਆ।
ਆ ਜਿੰਦਾ ਲੱਗਿਆ ਹੋਇਆ, ਇਹ ਕਮਰੇ ਦੇ ਬਹੁਤ ਬੁਰੇ ਹਾਲਾਤ ਨੇ।
ਸਮਾਨ ਕੱਢ ਕੇ ਨਾ ਉੱਥਾ ਹੀ ਰੱਖ ਲਿਆ ਉਹਨਾਂ ਨੇ।
ਧਰਮਸ਼ਾਲਾ 'ਚ ਚਲੇ ਗਏ ਬਾਈ ਆਪਦਾ ਸਮਾਨ ਲੈ ਕੇ ਬਾਈ। ਗਰੀਬ ਪਰਿਵਾਰ ਨੇ ਬਾਈ ਸਾਰੇ, ਜਿੰਨੇ ਵੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ,
ਪੰਜਾਬ ਸਰਕਾਰ ਹੋਈ ਹਨਾ ਤੇ ਪ੍ਰਸ਼ਾਸਨ ਹੋਇਆ, ਅਸੀਂ ਬੇਨਤੀ ਕਰਦੇ ਹਾਂ ਸਾਡੇ ਵੀ ਸੁਨਾਮ ਵਾਲੇ ਐਸਡੀਐਮ ਸਾਹਿਬ ਨੂੰ ਤੇ ਪੰਜਾਬ ਸਰਕਾਰ ਨੂੰ ਤੇ ਜਿੰਨੇ ਵੀ ਐਨ ਆਰ ਆਈ ਭਰਾ ਵੀਡੀਓ ਦੇਖਦੇ ਨੇ ਹਨਾ, ਵੀ ਜਰੂਰ ਬਈ ਇਹ ਸਾਰੇ ਪਰਿਵਾਰਾਂ ਦੀ ਜਿੰਨੀ ਕੁ ਵੀ ਤੁਸੀਂ ਮਦਦ ਕਰ ਸਕਦੇ ਹੋ ਉਨੀ ਕਰੋ।
ਜਿੰਨੇ ਤਿਲ ਫੁੱਲ ਜਿੰਨਾ ਵੀ ਹੁੰਦਾ ਬਾਈ ਉਹਨਾਂ ਜਿੰਨ।
ਹਾਂ, ਵੀ ਕਿਸੇ ਨੂੰ ਇੱਟਾਂ ਦੀ ਲਾ ਲਾ, ਮਿੱਟੀ ਦੀ ਲਾ ਲਾ, ਸੀਮਿੰਟ, ਰੇਤਾ, ਬਜਰੀ, ਜੋ ਵੀ ਕੁਝ ਕੋਈ ਦੇ ਸਕਦਾ ਉਹ ਜਰੂਰ ਦਿਓ ਬਈ।
ਦੇਖੋ ਵੀਰ ਜੀ, ਹਜੇ ਵੀ ਪਾਣੀ ਘਰਾਂ ਦੇ ਕੋਲ ਕਿੰਨਾ ਕਿੰਨਾ ਪਾਣੀ ਖੜਾ ਹੈ। ਆ ਜਿੰਨਾ ਤੁਸੀਂ ਟੀਪ ਵਾਲੀ ਏਰੀਆ ਦੇਖ ਸਕਦੇ ਹੋ, ਇੰਨਾ ਇੰਨਾ ਪਾਣੀ ਚੜ ਗਿਆ ਸੀਗਾ। ਹਜੇ ਵੀ ਪਾਣੀ ਦੇਖੋ, ਇਦੋਂ ਵੀ ਉੱਪਰ ਪਾਣੀ ਖੜਾ ਸੀਗਾ ਜੀ। ਦੇਖੋ ਜੀ, ਸਾਰੇ ਜਿੰਨੇ ਤੁਹਾਨੂੰ ਬਾਈ ਘਰ ਦਿਖਾ ਰਿਹਾ, ਸਾਰੇ ਦਿਹਾੜੀਦਾਰ ਬੰਦੇ ਨੇ, ਮਜ਼ਦੂਰ ਬੰਦੇ ਨੇ, ਗਰੀਬ ਪਰਿਵਾਰ ਨੇ ਸਾਰੇ। ਜਿੰਨੇ ਵੀ ਬਾਈ ਕਿਸੇ ਤੋਂ ਮਦਦ ਹੋ ਸਕਦੀ ਆ, ਮੌਜੂਦਾ ਸਰਕਾਰ ਹੈ ਚਾਹੇ ਸਾਬਕਾ ਸਰਕਾਰ ਹੈ, ਕੋਈ ਲੀਡਰ ਹੈ ਜਿਹੜਾ, ਜਿੰਨੀ ਵੀ ਬਾਂਹ ਫੜ ਸਕਦਾ ਬਾਈ ਇਹਨਾਂ ਪਰਿਵਾਰਾਂ ਦੀ ਹੈਲਪ ਜ਼ਰੂਰ ਕਰੋ। ਕੱਪੜੇ ਤੱਕ ਸਾਰਾ ਕੁਝ ਬਾਈ ਆ ਦੇਖੋ ਬਾਹਰ ਪਿਆ, ਬੈੱਡ ਬਾਹਰ ਪਏ ਨੇ, ਸਾਰਾ ਸਮਾਨ ਬਾਹਰ ਪਿਆ। ਆਹ ਦੇਖੋ ਜੀ, ਸਾਰਾ ਘਰ ਪਾੜ ਗਿਆ ਦੇਖੋ।
ਆਹ ਦੇਖ ਸਕਦੇ ਹੋ ਜੀ। ਬਸ ਬੇਬੇ ਧੰਨਵਾਦ, ਚਾਹ ਪੀ ਕੇ ਆਏ ਆ। ਦੇਖੋ ਜੀ ਸਾਰੇ ਫਰਸ਼ ਦਬ ਗਏ ਬਈ, ਕੰਧਾਂ ਦਬ ਗਈਆਂ ਜਦੋਂ ਯਾਰ
ਸਾਰਿਆਂ ਦੀ ਆਹ ਹਾਲ ਹੋ ਗਿਆ।
ਕੰਧਾਂ ਦਾ ਸਾਡੇ ਕਮਰੇ ਦਾ ਸਾਰੀ ਇੱਧਰ ਜਦੋਂ ਪਾਣੀ ਸਾਰੇ ਪੱਟੇ ਗਏ ਨੇ ਸਾਰੇ ਕਮਰੇ ਦੇ।
ਆ ਸਾਰੇ ਪਾੜ ਗਿਆ। ਦੇਖੋ ਅਸੀਂ ਵੀ ਬਾਈ ਬਣ ਕੇ ਬਾਰ-ਬਾਰ ਫੇਰ ਬੇਨਤੀ ਕਰਦੇ ਆਂ, ਕੋਈ ਵੀ ਐਨ ਆਰ ਆਈ ਵੀਰ ਹੈ, ਕੋਈ ਵੀ, ਪਹਿਲੀ ਬੇਨਤੀ ਤਾਂ ਸਾਡੀ ਸਰਕਾਰਾਂ ਨੂੰ ਆ, ਪ੍ਰਸ਼ਾਸਨ ਨੂੰ ਆ, ਜੋ ਵੀ ਜਿੰਨਾ ਵੀ ਹੋ ਸਕਦਾ ਇਹਨਾਂ ਲਈ ਬਈ ਮਦਦ ਜ਼ਰੂਰ ਕਰੋ। ਦੇਖੋ ਬਈ ਸਾਡੇ ਨੌਜਵਾਨ ਵੀਰ ਜਿਹੜੇ ਕਈ ਦਿਨਾਂ ਤੋਂ ਲਗਾਤਾਰ ਸੇਵਾ ਕਰ ਰਹੇ ਨੇ। ਪਹਿਲਾਂ ਪੱਟ ਪਟਾਈ ਕੀਤੀ, ਪਾਣੀ ਕੱਢਿਆ, ਅੱਜ ਨੱਕੇ ਨੁੱਕਿਆਂ ਤੇ ਬੋਰੀਆਂ ਰੱਖ ਗਏ ਨੇ ਤੇ ਹੁਣ ਸਾਡੇ ਨਾਲ ਗਏ ਨੇ ਬਈ ਸਾਰੇ ਆਮ ਪਰਿਵਾਰਾਂ 'ਚ। ਦੇਖੋ ਜੀ ਬਾਉਂਡਰੀ ਕੰਧਾਂ ਜਦੋਂ ਇਹ ਡਿੱਗ ਗਈਆਂ ਬਈ, ਹੋਰ ਪਾਣੀ ਨਾ ਕੱਢਦੇ ਤਾਂ ਇਹ ਆਹ ਕੰਧਾਂ ਵੀ ਡਿੱਗਦਾ ਬਈ। ਨਵੇਂ ਘਰ ਪਾਏ ਨੇ ਮਿਹਨਤ ਮਜ਼ਦੂਰੀ ਕਰਕੇ ਨੇ, ਆਹ ਪਈਆਂ ਨੇ ਇੱਟਾਂ ਉੱਟਾਂ ਸਾਈਡ ਤੇ ਲਾਈਆਂ ਡਿੱਗੀਆਂ ਹੋਈਆਂ। ਓਹੋ
ਦੀ ਦਿਖਾ ਦੀ ਵੀ ਕੰਧਾਂ ਦੀ ਬਈ ਸਾਰੀ।
ਆਹ ਦੇਖੋ ਸਾਰੀਆਂ ਕੰਧਾਂ ਦੀ ਜੀ, ਇਹਨਾਂ ਨਾਲ ਪਾਣੀ ਦੀ ਕੰਧਾਂ ਡੇਗਦੀਆਂ ਜੀ। ਦੇਖੋ ਹਜੇ ਵੀ ਪਾਣੀ ਕਿੰਨਾ ਖੜਾ ਹੈ ਜੀ, ਪੰਜ ਫੁੱਟ ਦੇ ਕਰੀਬ ਪਾਣੀ ਦੀ। ਦੇਖੋ ਕਿੱਡੇ ਕਿੱਡੇ ਲੈਂਟਰ ਵੀ ਕੰਧਾਂ ਦੇ ਜਿਹੜੇ ਲੱਗੇ ਹੁੰਦੇ ਨੇ ਉਹ ਵੀ ਤੁਸੀਂ ਦੇਖ ਸਕਦੇ ਹੋ ਕਿਵੇਂ ਡਿੱਗੇ ਪਏ ਨੇ ਜੀ ਸਾਰੇ।
ਕੰਧ ਵਿੱਚ ਵਿੱਚ ਹੀ ਪਈ ਆ ਸਾਰੀ।
ਦੇਖੋ ਲੋੜਵੰਦ ਪਰਿਵਾਰ ਨੇ ਜੀ।
ਆ ਸਾਰੀ ਅੰਦਰੋਂ ਸਾਰੇ ਕਮਰੇ ਹੋ ਗਏ। ਪੱਟ ਖੜੇ ਨੇ ਵਿੱਚੋਂ ਕਮਰੇ।
ਦੇਖੋ ਜੀ ਫਰਸ਼ ਸਾਰੇ ਦਬ ਗਏ, ਅੱਧਾ ਅੱਧਾ ਫੁੱਟ
ਤੇੜਾ ਦੇ ਗਿਆ ਇਧਰ ਆ ਗਿਆ।
ਤੇੜਾਂ ਪੈ ਗਈਆਂ ਘਰ ਦੇ ਵਿੱਚ। ਆਹ ਦੇਖੋ ਜੀ ਆਹ ਪਹਾੜ ਗਈਆਂ ਕੰਧਾਂ।
ਹੁਣ ਬਾਈ ਸੰਸਰਾ ਇੱਕ ਹਾਂ।
ਵੀ ਆਪਣੇ ਪਿੰਡ ਦੇ ਫੇਰ ਵੀ ਮੁੱਖ ਮੰਤਰੀ ਨੇਗੇ, ਵੀ ਉਹਨਾਂ ਤੋਂ ਆਪਾਂ ਇਹੀ ਮੰਗ ਕਰਦੇ ਹਾਂ ਜੀ, ਵੀ ਆਪਾਂ ਮਸਾਂ ਹਨਾ ਪੰਜੀ ਪੰਜੀ ਜੋੜ ਕੇ ਕਮਰੇ ਜਾਂ ਘਰ ਬਣਾਉਣੇ ਆਗੇ।
ਹੋਰ ਹੁਣ ਜੇ ਸਾਡਾ ਨੁਕਸਾਨ ਹੀ ਇੰਨਾ ਹੋ ਗਿਆ ਬਾਈ। ਹੋਰ ਆਹ ਦੇਖ ਲੈ ਬੋਰੀਆਂ ਵੀ ਮਜੁੱਕਰੀ ਭਰੀਆਂ ਪਈਆਂ ਨੇ, ਦੇਖ ਲਓ।
ਦਿਹਾੜੀਦਾਰ ਬੰਦੇ ਨੇ ਮਸਾਂ ਹਨਾ ਸਾਲ 'ਚ ਇੱਕ ਵਾਰ ਘਰ ਪੈਂਦਾ ਗਾ।
ਹੋਰ ਹੁਣ
ਗੱਲ ਉਹੀ ਆ, ਹਰੇਕ ਬੰਦੇ ਦਾ ਕਮਾਉਣ ਵਾਲਾ ਹੀ।
ਆਪਾਂ ਨਹੀਂ ਪਾ ਸਕਦੇ ਬਈ ਘਰ, ਜ਼ਮੀਨ ਜਾਇਦਾਦ ਨੂੰ ਪਾਉਣਾ ਔਖਾ ਹੋ ਜਾਂਦਾ, ਉਹੀ ਲੱਗਦਾ।
ਲਓ ਜੀ, ਅਸੀਂ ਪੰਜਾਬ ਸਰਕਾਰ ਨੂੰ ਹਨਾ ਤੇ ਸਾਡੇ ਪਿੰਡ ਦੇ ਜਿਹੜੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਨੂੰ ਇਹੀ ਬੇਨਤੀ ਕਰਦੇ
ਸਾਰੇ ਪਾਏ ਵੀ ਇਹ ਸਾਲ ਡੇਢ ਕੁ ਸਾਲ 'ਚ ਹੀ ਨੇ ਸਾਰੇ ਨਵੇਂ ਘਰ ਪਏ
ਹੁਣੀ ਪਾਈ ਦੀ ਵੀ ਸਾਲ ਕੀ ਹੋਇਆ ਘਰ ਪਾਇਆ ਨੂੰ, ਇਹ ਸਾਰੇ ਇੱਧਰ ਹੁਣੀ ਆਏ ਨੇ।
ਵੀ ਅਸੀਂ ਭਾਈ ਮੁਰਗੀ ਮਰੀ ਤੇ ਬੱਕਰੀ ਮਰੀ ਦਾ ਵੀ ਮੁਆਵਜ਼ਾ ਦੇਵਾਂਗੇ।
ਸਾਰੀ ਉਹ ਹੋ ਗਈ।
ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ
ਆ ਗਿਆ ਸਾਰੀਆਂ ਕੰਧਾਂ ਇੱਥੋਂ।
ਵੀ ਇਹਨੇ ਸਤੌਜ ਪਿੰਡ ਦੇ ਹਨਾ ਗਰੀਬ ਮਜ਼ਦੂਰਾਂ ਦੇ ਜਿਹੜੇ ਘਰ ਨੇ,
ਆ ਸਾਰੀਆਂ ਦੇਸੇ ਏਦਾਂ ਚੜ ਗਈ ਬਾਈ।
ਛੇਗਲ ਤਾਂ ਚੜਨੀ ਆ ਜੀ ਹੁਣ, ਪੰਜ ਪੰਜ ਫੁੱਟ ਦਾ ਪਾਣੀ ਆ ਗਿਆ।
ਫਰਸ਼ ਦਬ ਗਏ, ਵੀ ਉਹਨਾਂ ਨੂੰ ਹਨਾ ਉਹ ਘਰਾਂ ਦਾ ਜ਼ਰੂਰ ਮੁਆਵਜ਼ਾ ਦਿੱਤਾ ਜਾਵੇ।
ਆ ਦੇਖਾ
ਹਾਂ।
ਕੋਈ ਨਾ ਕੋਈ ਨਾ ਖੜ ਜੋ, ਬਹੁਤ ਹੋ ਬਈ, ਇੰਨੀ ਜਾਣੀ ਖੜ ਜੋ ਕੋਈ
ਮਤਲਬ ਲਾ ਸਮਾਨ ਸਮੂਨ ਕੱਢ ਕੇ ਸਾਰਾ ਦੇਖੋ ਆਹ ਕਮਰੇ ਖਾਲੀ ਕਰੇ ਪਏ ਨੇ ਬਈ।
ਪਰਸ ਦਿਖਾ ਦੇ।
ਇੰਨਾ ਡਰ ਦਾ ਮਾਹੌਲ ਪੈਦਾ ਹੋ ਗਿਆ ਸੀ। ਲੈ ਦੇਖ ਸਕਦੇ ਹੋ ਬਈ ਕੰਧਾਂ ਡਿੱਗਣ ਨੂੰ ਕੀ, ਇਹਦਾ ਛੱਤ ਉੱਪਰ ਵੀ ਡਿੱਗ ਸਕਦੀ ਸੀ। ਬਾਹਰ ਦੀ ਪਾਣੀ ਬਈ ਕਮਰਿਆਂ 'ਚ ਆ ਗਿਆ, ਕੰਧਾਂ ਵਿੱਚ ਦੀ ਪਾਣੀ ਆਇਆ ਹੋਇਆ।
ਆ ਉਹ ਵੀ ਡਿੱਗ ਗਈਆਂ ਉੱਪਰ।
ਲੱਤਾਂ ਵੀ ਦਿਖਾ ਦੀ ਸਾਰੀ।
ਹੋਰ।
ਆਓ ਦੇਖੀ ਬਈ,
ਆਹ ਗਾ ਵੇ
ਆਹ ਦੇਖੋ ਜੀ, ਉਹ ਜਦੋਂ ਬਈ ਕੰਧਾਂ ਹੱਲ ਗਈਆਂ ਫਿਰ ਛੱਤ ਨੇ ਤਾਂ ਆਪ ਹੀ ਹੱਲਣਾ ਹੀ ਆ।
ਆਹ ਡਿੱਗ ਜਮਾ ਵਿੱਚ ਸਾਰੀ ਇੰਨੀ ਪਈ
ਹੂੰ ਕੰਧਾਂ ਵਿੱਚ ਦੀ ਆਇਆ ਬਾਈ, ਆਹ ਦੇਖ।
ਕੰਧਾਂ ਵਿੱਚ ਦੀ ਆਇਆ,
ਹਾਂ, ਆਹ ਦੇਖ, ਆਹ ਸਾਰੀਆਂ ਕੰਧਾਂ ਵੜ ਗਈਆਂ ਯਾਰ।
ਕਮਰਾ ਵਿੱਚ ਦੀ ਆ ਸਾਰਾ ਸਮਾਨ ਹੋ ਗਿਆ।
ਆਹ ਦੇਖ।
ਉਧਰਲਾ ਕਮਰਾ ਦਿਖਾ ਦੇ ਲਾ ਵੀ, ਸਮਾਨ ਵੀ ਚੱਕਿਆ ਗਿਆ, ਵਿੱਚ ਹੀ ਰਹੀ ਆ ਪੇਟੀਆਂ ਬਈ।
ਵਿੱਚ ਅੱਧਾ ਸਮਾਨ ਉਧਰ ਪਿਆ ਵਾ ਸਾਡਾ, ਵਿੱਚ ਅੱਧਾ ਚੱਕਿਆ ਗਿਆ, ਉਹ ਪਰਲੀ ਸਾਈਡ ਤੇ ਹੈ।
ਆਹੀ ਰਹਿ ਗਿਆ ਸਮਾਨ ਵਿੱਚ।
ਲਓ ਜੀ, ਸਮਾਨ ਵੀ ਕਹਿੰਦੇ ਚੱਕਿਆ ਨਹੀਂ ਗਿਆ ਸਾਥੋਂ, ਇੰਨਾ ਪਾਣੀ ਆ ਗਿਆ ਸੀ ਬਾਈ, ਕਮਰਾ ਉੱਤੇ ਡਿੱਗ ਜਾਂਦਾ ਸਮਾਨ ਤਾਂ ਚਲੋ ਫਿਰ ਵੀ। ਦੇਖੋ, ਆਹ ਕੰਧਾਂ ਵਿੱਚ ਦੀ ਪਾਣੀ ਆਇਆ ਹੋਇਆ ਬਈ, ਆ ਦੇਖ, ਆਹ ਫਰਸ਼ ਦੇਖ, ਇੱਥੋਂ ਦੀ ਪਾਣੀ ਆਇਆ ਹੋਇਆ। ਕਮਰੇ 'ਚ ਪਾਣੀ ਨਹੀਂ, ਹੋਰ ਤਾਂ ਕਿਤੋਂ ਦੀ ਆਉਂਦਾ ਨਹੀਂ। ਖਾਲੀ ਕਰੇ ਪਏ ਨੇ ਬਾਈ ਘਰ। ਦੇਖੋ ਜੀ, ਕੰਧਾਂ ਪਾੜੀਆਂ ਹੋਈਆਂ। ਨਵਾਂ ਘਰ ਹੈ ਜੀ ਨਾਲੇ, ਦੇਖੋ ਪਾਇਆ ਹੋਇਆ।
ਇਹਦਾ ਪਲਾਸਟਰ ਵੀ ਨਹੀਂ ਕਰਿਆ ਬਣਦਾ।
ਹੂੰ
ਦੇਖ ਸਕਦੇ ਹੋ, ਸਾਰਾ ਨਵਾਂ ਮਕਾਨ ਬਣਾਇਆ ਜੀ।
ਆ ਇਧਰਲੇ ਵੀ ਪੇਟੀਆਂ
ਆ ਪਏ ਨੇ ਦੇਖੋ ਜੀ ਸਮਾਨ ਸਮੂਨ ਬਾਹਰੇ ਕੱਢਿਆ ਹੋਇਆ।
ਪਹਿਲੇ ਕਮਰੇ ਚ ਪਈਆਂ ਨੇ, ਵਿੱਚ ਹੀ ਨਾ ਜ਼ਿਆਦੇ ਹੋ ਹੋ ਜੀ।
ਆ ਸਮਾਨ ਤਾਂ ਜੀ ਫੇਰ ਵੀ ਆ ਜਾਊਗਾ, ਜੇ ਕਈ ਵਾਰ ਉੱਤੇ ਦਬ ਗਿਆ ਫੇਰ ਔਖਾ ਹੋ ਜਾਂਦਾ।
ਹੋਰ ਇਸੇ ਕਰਕੇ ਨਹੀਂ ਅਸੀਂ ਛੇੜ ਰਹੇ ਹੈਗੇ।
ਸਮਾਨ ਸਾਰਾ ਇਕੱਠਾ ਕਰਿਆ ਪਿਆ ਜੀ, ਦੇਖੋ।
ਇੱਥੋਂ ਬਣਾ ਲਾ ਯਾਰ ਫੜ ਕੇ। ਨਾ ਬਾਈ, ਕੋਈ ਨਾ, ਪਿਆ ਰਹਿਣ ਪਿਆ।
ਉਹਨਾਂ ਨੇ ਛੱਡਿਆ ਫੇਰ ਵੀ।
ਆ ਸਾਰਾ ਵਿਊ ਜੇ ਵਿੱਚ ਹੀ ਲੈ ਲਿਆ ਲਾਡੀ ਵਾਲਾ ਵੀ ਯਾਰ।
ਪਿੱਛੋਂ ਕੰਧ ਪਾਟੀ ਦੀ ਆ ਦਰਾਣਾ ਬਈ, ਗੱਡੀ ਪਿੱਛੋਂ ਕਰ ਲਾ।
ਅੰਦਰੋਂ ਵੀ ਘਰਾਂ ਦੀ ਪਾੜੀ ਆ।
ਇੱਕ ਉਹ ਘਰ ਆ ਜੀ, ਦੇਖੋ, ਉਹਦੀ ਵੀ ਕੰਧ ਡਿੱਗ ਗਈ।
ਸਾਰੀ ਬਸਤੀ ਦੀ ਨੁਕਸਾਨ ਹੈ ਯਾਰ।
ਆਹ ਦੇਖੋ,
ਹੂੰ ਆਹ ਦੇਖ ਸਕਦੇ ਹੋ ਨਾ ਬਈ ਤੁਸੀਂ, ਗਾਡਰੀਆਂ ਲਾ ਕੇ ਵੀ, ਸਪੋਰਟਾਂ ਲਾ ਕੇ ਕੰਧਾਂ ਖੜਾਈਆਂ ਹੋਈਆਂ ਨੇ।
ਇਹਨਾਂ ਨੂੰ ਵੀ ਡਰ ਹੈ।
ਹਾਂ ਹਾਂ, ਟਾਈਲੀ ਵਾਲਾ ਫਿਰ ਵੀ ਕੰਧਾਂ ਡਿੱਗ ਜੂ।
ਆਹ ਕੰਧਾਂ ਦਾ ਵੀ ਡਰ ਆ, ਜਿਹੜੀਆਂ ਸਪੋਰਟਾਂ ਲੱਗੀਆਂ ਹੋਈਆਂ ਨੇ ਇਹ ਵੀ ਡਿੱਗ ਸਕਦੀਆਂ ਨੇ ਬਾਈ। ਆਹ ਦੇਖ ਸਕਦੇ ਹੋ ਤੁਸੀਂ।
ਲਾ ਰਹੇ ਨੇ ਸਪੋਰਟਾਂ ਬਈ, ਟੇਢੀਆਂ ਜ਼ਰੂਰ ਹੋ ਗਈਆਂ ਬਈ। ਆਹ ਸਾਰਾ ਇਹਦਾ ਨੁਕਸਾਨ ਆ।
ਕੋਈ ਘਰ ਦਾ ਕਿਸੇ ਦਾ ਬਈ ਕੋਈ ਵੀ ਘਰ ਸਬੂਤ ਨਹੀਂ ਹੈਗਾ ਜੀ, ਸਭ ਦਾ ਕਿਸੇ ਦਾ ਜ਼ਿਆਦੇ ਕਿਸੇ ਦਾ ਥੋੜਾ ਨੁਕਸਾਨ ਬਾਈ ਸਭ ਦਾ, ਪਰ ਜਿਹੜਾ ਗਰੀਬ ਬੰਦਾ ਉਹਦੇ ਵਾਸਤੇ ਤਾਂ ਨੁਕਸਾਨ ਬਹੁਤ ਵੱਡਾ ਹੈ।
ਆਹ ਦੇਖ ਸਕਦੇ ਹੋ।
ਸਾਰੀ ਉਮਰ ਦਿਹਾੜੀ ਕਰਕੇ ਇੱਕ ਵਾਰ ਘਰ ਬਣਾਉਂਦਾ ਬਾਈ ਅਗਲਾ, ਉਹੀ ਕੁਦਰਤੀ ਆਫਤ ਨਾਲ ਹੋ ਗਿਆ। ਜੀ ਤੋਂ ਜਿੰਨੀ ਵੀ ਮਦਦ ਹੋ ਸਕਦੀ ਹੈ ਬਾਈ ਕਰੋ ਜ਼ਰੂਰ, ਸਰਕਾਰਾਂ ਕਰੋ ਜੀ ਮਦਦ ਜ਼ਰੂਰ। ਆਹ ਦੇਖੋ ਜੀ, ਬਾਥਰੂਮ ਵਾਲੇ ਟੋਏ ਵਗੈਰਾ ਸਾਰੇ ਦਬ ਗਏ ਜੀ, ਦੇਖੋ। ਪਸ਼ੂਆਂ ਵਾਲਾ
ਆ ਨਾਲ ਹੀ ਇੱਥੇ ਕਮਰੇ 'ਚ ਹੀ ਰਹਿੰਦਾ ਇਹ, ਆਇਆ ਕਮਰਾ ਵਿਚਾਰੇ ਦਾ ਉਹ।
ਪਾਣੀ ਹਜੇ ਵੀ ਦੇਖ ਲੈ ਬਾਈ ਕਿੰਨਾ ਖੜਾ, ਆਹ ਦੇਖ ਉਰੇ ਤੱਕ ਪਾਣੀ, ਆਹ ਦੇਖ ਪਾਣੀ ਇੱਧਰੋਂ ਕਿੰਨੇ ਕਿੱਥੇ ਤੱਕ ਖੜਾ ਦੀ, ਸਾਰਾ ਗਿੱਲਾ ਪਿਆਗਾ।
ਇੱਕ ਇੱਕ ਕਮਰਾ ਉਹ ਵੀ ਟੀਨ ਵਾਲਾ ਵਿਚਾਰੇ ਦਾ, ਉਹ ਵੀ ਉਹ ਹੋ ਗਿਆ।
ਆਹੀ ਕਮਰਾ ਬਈ ਛੋਟਾ ਜਿਹਾ ਯਾਰ, ਇਸੇ 'ਚ ਹੀ ਰਹਿੰਦਾ ਵਿਚਾਰਾ।
ਆਹ ਸਾਰਾ ਢਹਿ ਗਿਆ ਬਈ।
ਕੰਮ ਆਹ ਦੇਖੋ ਜੀ, ਇੱਕ ਛੋਟਾ ਜਿਹਾ ਕਮਰਾ, ਇਹਦੇ ਵਿੱਚ ਹੀ ਪਰਿਵਾਰ ਰਹਿੰਦਾ ਹੈ।
ਸਲੇਟਾਂ ਚਾੜੇ ਹੋਏ ਨੇ।
ਛੱਤ ਵੀ ਤੁਸੀਂ ਦੇਖ ਸਕਦੇ ਹੋ ਟੀਨਾਂ ਦੀ ਪਾਈ ਹੋਈ ਹੈ, ਗੌਰ ਦੇ ਨਾਲ ਦੇਖਿਓ। ਇਹ ਆ ਦੇਖੋ ਜੀ, ਕੀ ਕਰੂਗਾ ਬਈ ਗਰੀਬ ਬੰਦਾ? ਪਰ ਪਰਮਾਤਮਾ ਅੱਗੇ ਚਲੋ ਕਿਸੇ ਦੀ ਨਹੀਂ ਚੱਲਦੀ। ਇਹ ਪਰਿਵਾਰ ਸਾਰੇ ਮਦਦ ਦੀ ਅਪੀਲ ਕਰ ਰਹੇ ਨੇ ਬਾਈ ਜੀ ਤੋਂ ਜਿੰਨਾ ਵੀ ਹੋ ਸਕਦਾ ਬਾਈ ਮਦਦ ਜ਼ਰੂਰ ਕਰਿਓ। ਬਾਕੀ ਸਾਡੇ ਪਿੰਡ ਦੇ ਨੂੰ ਵੀ ਅਪੀਲ ਕਰਦੇ ਹਾਂ, ਸਾਥੋਂ ਵੀ ਜਿੰਨਾ ਕੁ ਹੋ ਸਕਿਆ ਅਸੀਂ ਵੀ ਬਾਈ ਸਹਾਇਤਾ ਪਾਵਾਂਗੇ।
ਹਾਂਜੀ, ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਆ ਹਨਾ ਵੀ ਸਾਡੇ ਜਿਹੜੇ ਇਲਾਕੇ ਵਿੱਚ ਕੁਦਰਤੀ ਆਫਤ ਆਈ ਹੋਈ ਸੀ, ਜਿਹੜੀ ਉਹ ਕੁਦਰਤੀ ਆਫਤ ਨੇ ਹਨਾ ਬਈ ਵੀ ਸਾਡੇ ਇਲਾਕੇ ਦਾ ਤੇ ਸਾਡੇ ਪਿੰਡ ਸਤੌਜ ਦੇ ਜਿਹੜੇ ਵੀ ਗਰੀਬ ਮਜ਼ਦੂਰ ਪਰਿਵਾਰਾਂ ਦੇ ਘਰਾਂ ਦਾ ਜਿਹੜਾ ਨਾਸ਼ ਕੀਤਾ, ਤੁਸੀਂ ਦੇਖ ਹੀ ਲਿਆ ਹਨਾ। ਵੀ ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਵੀ ਸਾਡੇ ਪਿੰਡ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਉਹਨਾਂ ਦੀ ਸਰਕਾਰ ਆ ਗਈ ਮੌਕੇ ਤੇ, ਉਹ ਸਰਕਾਰ ਉਦੋਂ ਕਹਿੰਦੀ ਹੁੰਦੀ ਵੀ ਅਸੀਂ ਮੁਰਗੀ ਮਰੀ ਬੱਕਰੀ ਮਰੀ ਦਾ ਵੀ ਮੁਆਵਜ਼ਾ ਦੇਵਾਂਗੇ। ਤੇ ਹੁਣ ਅਸੀਂ ਆਪਦੇ ਪਿੰਡ ਖੜੇ ਹਾਂ ਵੀ ਸਾਡੇ ਜਿਹੜੇ ਘਰ ਨੇ ਉਹ ਨੁਕਸਾਨੇ ਗਏ, ਤੁਹਾਨੂੰ ਵੀ ਪਤਾ ਹੀ ਆ ਹਨਾ, ਫਰਸ਼ ਦਬ ਗਏ, ਛੱਤਾਂ ਡਿੱਗ ਗਈਆਂ, ਕੰਧਾਂ ਢਹਿ ਗਈਆਂ। ਵੀ ਅਸੀਂ ਇਹੀ ਬੇਨਤੀ ਕਰਦੇ ਹਾਂ, ਇਹੀ ਅਪੀਲ ਕਰਦੇ ਹਾਂ ਵੀ ਭਾਈ ਸਾਡੇ ਪਿੰਡ ਦੇ ਜਿਹੜੇ ਗਰੀਬ ਮਜ਼ਦੂਰਾਂ ਦੇ ਪਰਿਵਾਰਾਂ ਦੇ ਹਨਾ ਘਰ ਨੇ ਉਹ ਢਹਿ ਢੇਰੀ ਹੋ ਗਏ, ਵੀ ਅਸੀਂ ਉਹਨਾਂ ਨੂੰ ਮੁਆਵਜ਼ੇ ਦੀ ਮੰਗ ਕਰਦੇ ਹਾਂ। ਮੁੱਖ ਮੰਤਰੀ ਸਾਹਿਬ, ਨਾ ਤਾਂ ਉਰੇ ਕੋਈ ਤੁਹਾਡੀ ਵੀ ਪ੍ਰਸ਼ਾਸਨ ਦਾ ਐਸਡੀਐਮ ਆ ਕੇ ਅੱਜ ਤੱਕ ਉਹਨਾਂ ਨੇ ਕੋਈ ਜਾਇਜ਼ਾ ਲਿਆ, ਵੀ ਨਾ ਹੀ ਕੋਈ ਹੋਰ ਪ੍ਰਸ਼ਾਸਨ ਵੱਲੋਂ ਕੋਈ ਅਪੀਲ ਆ ਵੀ ਭਾਈ ਅਸੀਂ ਮੁਆਵਜ਼ਾ ਦੇਵਾਂਗੇ।
ਅਸੀਂ ਇਹ
ਹਜੇ ਤੱਕ ਕੋਈ ਇਹਨਾਂ ਨੂੰ ਕੋਈ ਰਾਸ਼ਨ ਦੀ ਕਾਸੇ ਦੀ ਵੀ ਕੋਈ ਸਹਾਇਤਾ ਨਹੀਂ ਪਹੁੰਚੀ ਸਰਕਾਰ ਵੱਲੋਂ। ਅਸੀਂ ਹੋਰ ਵੀ ਪਾਰਟੀਆਂ ਵੀ ਜਿਹੜੇ ਸਾਡੇ ਪਿੰਡ ਦੇ ਹੋਰ ਵੀ ਪਾਰਟੀਆਂ ਹਨਾ, ਉਹਨਾਂ ਹਾਂ ਸੱਤਾ ਨਹੀਂ ਹੈਗੀਆਂ ਵਿੱਚ ਦੀ ਉਹ ਅਕਾਲੀ ਨੇ ਜਿਹੜੀ ਕਾਂਗਰਸੀ ਨੇ, ਕੋਈ ਵੀ ਬਈ ਪਾਰਟੀ ਉਰੇ ਮਦਦ ਕਰਨਾ ਚਾਹੁੰਦੀ ਹੈ ਸਾਡੇ ਹਨਾ ਪਰਿਵਾਰਾਂ ਦੀ, ਤਾਂ ਉਹ ਬੇਝਿਜਕ ਹੋ ਕੇ ਆ ਸਕਦਾ ਵੀ ਸਾਡੇ ਪਿੰਡ ਦੇ ਵੀ ਧੰਨਵਾਦ ਆ ਹਨਾ ਵੀ ਜਿਹੜੇ ਵੀ ਜਾਂ ਐਨ ਆਰ ਆਈ ਭਰਾ ਨੇ ਜਿਹੜੇ ਵੀ ਵੀਡੀਓ ਦੇਖ ਰਹੇ ਨੇ, ਜੋ ਕਾਸੇ ਦੀ ਵੀ ਮਦਦ ਕਰਨਾ ਚਾਹੁੰਦਾ ਬਈ ਉਹ ਸਿੱਧਾ ਪਰਿਵਾਰ ਨਾਲ ਸੰਪਰਕ ਕਰੇ, ਅਸੀਂ ਨੰਬਰ ਦੇ ਦਾਂਗੇ ਹਨਾ, ਵੀ ਜਿਹੜੀ ਵੀ ਇਹਨਾਂ ਦੀ ਸਹਾਇਤਾ ਹੋਊਗੀ ਉਹ ਸਿੱਧੀ ਪਰਿਵਾਰ ਨੂੰ ਤੱਕ ਪਹੁੰਚਾਈ ਜਾਊਗੀ।
ਚਾਹੇ ਉਹ ਸੱਤਾ 'ਚ ਨੇ ਚਾਹੇ ਸੱਤਾ ਤੇ ਰਹਿ ਨਹੀਂ ਹੈਗੀਆਂ,
ਬਾਕੀ ਮ- ਸਾਰੇ ਹਨਾ ਤੁਸੀਂ ਵੀ ਇਹੀ ਅਪੀਲ ਕਰਦੇ ਹੋ ਵੀ ਵੀ ਤੁਹਾਨੂੰ ਮਦਦ ਮਿਲਣੀ ਚਾਹੀਦੀ ਆ।
ਹਾਂ, ਇਹੀ ਕਰਦੇ ਆਂ ਵੀ ਸਾਰਾ ਕੁਝ ਸਾਡਾ ਡਿੱਗ ਗਿਆ, ਫਰਸ਼ਾਂ ਫੁਰਸ਼ਾਂ ਬੈਠ ਗਈਆਂ।
ਸਾਰਾ ਫਰਸ਼ ਡਿੱਗਿਆ ਪਿਆ ਗਾ ਜੀ, ਦਸ ਦਿਨ ਹੋ ਗਏ ਜੀ।
ਇਹੀ ਬਸ ਉਹ ਕਰਦੇ ਆ ਵੀ ਸਾਡੀ ਸਹਾਇਤਾ ਹੋਣੀ ਚਾਹੀਦੀ ਹੈਗੀ।
ਵੀ ਇਹ ਦਸ ਦਿਨ ਹੋ ਗਏ ਬਈ ਘਰ ਛੱਡੀ ਬੈਠੇ ਨੇ।
ਕੋਈ ਬਾਲਾ ਨਹੀਂ, ਜਿੰਨਾ ਕੁ ਨੁਕਸਾਨ ਹੋਇਆ ਉਨਾ ਕੀ
ਹਾਂ, ਬਸ ਸਾਡੀ ਉਨੀ
ਉਹਨਾਂ ਕੀ ਉਹ
ਬੇਸ਼ੱਕ ਉਨੀ ਕੁ ਮਦਦ ਹੋ ਜੇ ਬਾਈ।
ਕੁ ਸਹਾਇਤਾ ਹੋਣੀ ਚਾਹੀਦੀ, ਕੁਛ ਜ਼ਿਆਦਾ ਵੀ ਨਹੀਂ ਮੰਗਦੇ ਹੈਗੇ ਗੇ।
ਕੋਈ ਐ ਨਹੀਂ ਕਹਿੰਦੇ ਵੀ ਅਸੀਂ ਵੀ ਸਾਰਾ ਘਰ ਹੀ ਪਾ ਕੇ ਦਿੱਤਾ ਜਾਵੇ,
ਹਾਂ,
ਸਾਰਾ ਬਸ ਜਿੰਨਾ ਕੁ ਸਾਡੇ ਨੁਕਸਾਨ ਹੋਏ ਨੇ ਵੀ ਅਸੀਂ ਗਰੀਬ ਬੰਦੇ ਆ, ਸਾਡੀ ਉਨੀ ਕੁ ਮਦਦ ਹੋਣੀ ਚਾਹੀਦੀ
ਜਿੰਨਾ ਕੁ ਨੁਕਸਾਨ ਹੋਇਆ ਉਨੀ ਕੁ ਮਦਦ ਜ਼ਰੂਰ ਕਰਿਓ ਬਾਈ ਬਣ ਕੇ ਜਿੱਤੋਂ ਹੋ ਸਕਦੀ ਹੈ।
ਵੀ ਜਿੰਨੀ ਵੀ ਸਹਾਇਤਾ ਕਰ ਸਕਦਾ ਕੋਈ ਵੀ, ਵੀ ਤੇ ਸਰਕਾਰ ਨੂੰ ਸਾਡੀ ਬਕਾਇਦਾ ਬੇਨਤੀ ਆ ਨਾ ਵੀ ਸਰਕਾਰ ਜ਼ਰੂਰ ਇਹ ਪਰਿਵਾਰਾਂ ਦਾ ਪੱਲਾ ਫੜੇ।
ਧੰਨਵਾਦ ਬਾਈ।